ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ? Punjab dairy farm zero eight YouTube channel ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਠੀਕਰੀ ਨਸ਼ਾਦਰ ਦੇ ਬਾਰੇ ਦੇ ਵਿੱਚ ਵੀ ਪਸ਼ੂਆਂ ਨੂੰ ਇਹ ਜਿਹੜਾ ਠੀਕਰੀ ਨਸ਼ਾਦਰ ਆ ਕਦੋਂ ਦੇਣਾ ਚਾਹੀਦਾ, ਕਦੋਂ ਨਹੀਂ ਦੇਣਾ ਚਾਹੀਦਾ, ਇਹਦੀ ਸਹੀ ਡੋਜ਼ ਕਿੰਨੀ ਆ ਆਪਣੇ ਪਸ਼ੂ ਨੂੰ ਦੇਣ ਵਾਸਤੇ। ਜੇਕਰ ਆਪਾਂ ਇਹ ਨਹੀਂ ਦਿੰਦੇ ਤਾਂ ਕੀ ਸਾਡੇ ਪਸ਼ੂਆਂ ਦੇ ਵਿੱਚ ਜਿਹੜੀਆਂ ਦਿੱਕਤਾਂ ਸਾਨੂੰ ਦਿਖਦੀਆਂ, ਉਹ ਕੀ ਦਿੱਕਤਾਂ ਸਾਡੇ ਸਾਹਮਣੇ ਆਉਂਦੀਆਂ ਆ, ਤਾਂ ਸਾਰੀ ਆਪਾਂ ਵੀਡੀਓ ਦੇ ਵਿੱਚ ਪੂਰੀ ਡਿਟੇਲ ਨਾਲ ਅੱਜ ਗੱਲ ਕਰਾਂਗੇ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਤੇ ਦੋਸਤਾਂ ਮਿੱਤਰਾਂ ਨਾਲ ਅੱਗੇ ਸ਼ੇਅਰ ਜ਼ਰੂਰ ਕਰਿਓ, ਜਿੱਦਾਂ ਤੁਸੀਂ ਅੱਗੇ ਵੀ ਆਪਣੇ ਚੈਨਲ ਨੂੰ ਸਪੋਰਟ ਕਰਦੇ ਆ। ਜਿਹੜੇ ਵੀਰ ਅੱਜ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖਦੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਬੈਲ ਔਨ ਕਰ ਲਿਓ, ਕਿਉਂਕਿ ਆਪਾਂ ਡੈਰੀ ਫਾਰਮ ਦੇ ਸੰਬੰਧ ਦੇ ਵਿੱਚ ਤੇ ਖੇਤੀ ਦੇ ਸੰਬੰਧ ਦੇ ਵਿੱਚ ਚੰਗੀਆਂ ਤੋਂ ਚੰਗੀਆਂ ਜਿਹੜੀਆਂ ਜਾਣਕਾਰੀਆਂ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਆ। ਵੀਰੋ, ਕਰਦੇ ਆ ਸ਼ੁਰੂਆਤ। ਵੀਰੋ ਦੇਖੋ, ਜਦੋਂ ਸਾਡਾ ਪਸ਼ੂ ਸੂੰਦਾ ਆ, ਸੂਣ ਟਾਈਮ ਜਿਹੜੇ ਜਦੋਂ ਉਹਦੇ ਵੀਹ ਕੁ ਦਿਨ ਸੂਣ ਨੂੰ ਰਹਿ ਜਾਂਦੇ ਆ, ਉਸ ਟਾਈਮ ਜਿਹੜੀ ਸਾਡੇ ਪਸ਼ੂਆਂ ਦੇ ਲੇਵੇ ਨੂੰ ਸੋਜ ਆਉਂਦੀ ਆ, ਲੇਵੇ ਨੂੰ ਭਲ ਆਉਂਦੀ ਆ, ਜਿਹਨੂੰ ਭਲੂਣ ਕਹਿ ਦਿੰਦੇ ਆ, ਉਹ ਆਉਂਦੀ ਆ, ਜਾਂ ਕਿਤੇ ਸਾਡੇ ਪਸ਼ੂ ਦਾ ਜਿਹੜਾ ਡੀਕੈਡ ਆ ਉਹ ਵਿਗੜ ਜਾਂਦਾ ਆ, ਉਹਦੇ ਨਾਲ ਇਹ ਜਦੋਂ ਇਹ ਡੀਕੈਡ ਵਿਗੜਦਾ ਆ, ਉਹਦੇ ਨਾਲ ਇਹ ਸਮੱਸਿਆਵਾਂ ਆਉਂਦੀਆਂ, ਕਿਉਂਕਿ ਸਾਡੇ ਪਸ਼ੂ ਦੀ ਜਿਹੜੀ ਬਾਡੀ ਦੇ ਅੰਦਰ ਦੋ ਤੱਤਵ ਜਿਹੜੇ ਹੁੰਦੇ ਆ, ਇੱਕ ਅਨਾਈਨ ਤੇ ਕਟਾਈਨ, ਇਹਨਾਂ ਦਾ ਬੈਲੈਂਸ ਜਿਹੜਾ ਹੁੰਦਾ ਬਣਿਆ, ਜੇਕਰ ਇਹੋ ਬੈਲੈਂਸ ਵਿਗੜਦਾ ਆ, ਫਿਰ ਜਿਹੜੀਆਂ ਸਾਡੇ ਪਸ਼ੂ ਦੇ ਵਿੱਚ ਇਹ ਜਿਹੜੀਆਂ ਦਿੱਕਤਾਂ ਦੇਖਣ ਨੂੰ ਮਿਲਦੀਆਂ ਆ। ਠੀਕ ਹੈ ਜੀ। ਇਹਦੇ ਨਾਲ ਕੀ ਹੁੰਦਾ, ਜੇਕਰ ਕਿਤੇ ਇਹ ਬੈਲੈਂਸ ਵਿਗੜਦਾ, ਇਹਦੇ ਨਾਲ ਇਹ ਦਿੱਕਤਾਂ ਆਉਂਦੀਆਂ ਆ, ਕਿਉਂਕਿ ਪਸ਼ੂ ਸਾਡਾ ਜਿਹੜਾ ਆ ਸੂਣ ਟਾਈਮ ਉਹਦੇ ਲੇਵੇ ਨੂੰ ਬਹੁਤ ਜ਼ਿਆਦਾ ਸੋਜ ਆ ਜਾਂਦੀ ਆ, ਸਵੈਲਿੰਗ ਆ ਜਾਂਦੀ ਆ ਅਤੇ ਭਲ ਬਹੁਤ ਪੈ ਜਾਂਦੀ ਆ। ਜਦੋਂ ਪਸ਼ੂ ਫਿਰ ਸੂੰਦਾ ਆ, ਸੂਣ ਟਾਈਮ ਜਿਹੜੀ ਉਹਦੇ ਦੁੱਧ ਦੇ ਵਿੱਚੋਂ ਛਿੱਦੀਆਂ ਆਉਣ ਲੱਗ ਪੈਂਦੀਆਂ ਜਾਂ ਉਹਦੇ ਵਿੱਚੋਂ ਆਪਣੇ ਖੂਨ ਵਗੈਰਾ ਆਉਣ ਲੱਗ ਪੈਂਦਾ, ਕਿਉਂਕਿ ਜਦੋਂ ਉਸਦਾ ਡੀਕੈਡ ਹੀ ਪੂਰੀ ਤਰ੍ਹਾਂ ਨਹੀਂ ਪ੍ਰਪੇਅਰ, ਡੀਕੈਡ ਸਹੀ ਨਹੀਂ ਗਾ, ਬੈਲੈਂਸ ਉਹਦਾ ਵਿਗੜ ਗਿਆ, ਇਹ ਜਿਹੜੀਆਂ ਦਿੱਕਤਾਂ ਉਦੋਂ ਜਨਮ ਲੈਂਦੀਆਂ। ਜਦੋਂ ਫਿਰ ਇਹ ਦਿੱਕਤਾਂ ਆਉਂਦੀਆਂ, ਸਾਡੇ ਪਸ਼ੂ ਨੂੰ ਥਨੈਲਾ ਹੋ ਜਾਂਦਾ, ਜ਼ਹਿਰਵਾਦ ਹੋ ਜਾਂਦਾ, ਫਿਰ ਜਿਹੜਾ ਆ ਉਹੀ ਟਾਈਮ ਪਸ਼ੂ ਦਾ ਹੁੰਦਾ ਵੀ ਪਸ਼ੂ ਨੇ ਜਿਹੜਾ ਆ ਬੱਚਾ ਦੇਣ ਤੋਂ ਬਾਅਦ ਵਿੱਚ ਆਪਣਾ ਪੀਕ ਲੈਵਲ ਜਿਹੜਾ ਫੜਨਾ ਹੁੰਦਾ ਦੁੱਧ ਦਾ, ਕਿ ਚੰਗਾ ਜਿਹੜਾ ਵੀਹ ਦਿਨ ਦੇ ਅੰਦਰ ਅੰਦਰ ਪੂਰਾ ਉਹਨੇ ਪੀਕ 'ਤੇ ਆਉਣਾ ਹੁੰਦਾ। ਜੇ ਸਾਡੇ ਪਸ਼ੂ ਨੂੰ ਲੇਵੇ ਨੂੰ ਸੋਜ ਆ ਗਈ ਜਾਂ ਭਲੂਣ ਆ ਗਈ ਜਾਂ ਉਹਦੇ ਦੁੱਧ ਚੋਂ ਸੂਣ ਤੋਂ ਬਾਅਦ ਛਿੱਦੀਆਂ ਆ ਗਈਆਂ, ਖੂਨ ਆਉਣ ਲੱਗ ਪਿਆ, ਜੇਕਰ ਇਹ ਦਿੱਕਤਾਂ ਆਉਂਦੀਆਂ, ਜ਼ਹਿਰਵਾਦ ਸਾਡੇ ਪਸ਼ੂ ਨੂੰ ਥਨੈਲਾ ਹੋ ਜਾਂਦਾ, ਫਿਰ ਜਦੋਂ ਅਸੀਂ ਡਾਕਟਰ ਦੇ ਕੋਲੋਂ ਜਦੋਂ ਇੰਜੈਕਸ਼ਨ ਵਗੈਰਾ ਲਗਾਉਂਦੇ ਹਾਂ, ਕਿਉਂਕਿ ਇਹ ਜਦੋਂ ਫਿਰ ਪਸ਼ੂ ਨੂੰ ਥਨੈਲਾ ਹੋ ਜਾਂਦਾ, ਤਿੰਨ ਦਿਨ ਤਗੜੇ ਜਿਹੜੇ ਐਂਟੀਬਾਇਓਟਿਕ ਲਗਾਏ ਜਾਂਦੇ ਆ, ਉਹਦੇ ਨਾਲ ਕੀ ਹੁੰਦਾ, ਪਸ਼ੂ ਦਾ ਦੁੱਧ ਜਿਹੜਾ ਆ ਉਹ ਸੁੱਕ ਜਾਂਦਾ ਆ। ਜ ਉਹ ਉਹੀ ਟਾਈਮ ਹੁੰਦਾ ਪਸ਼ੂ ਦਾ ਦੁੱਧ ਇਨਕਰੀਜ਼ ਕਰਨਾ ਹੁੰਦਾ, ਪੀਕ ਲੈਵਲ 'ਤੇ ਲਿਜਾਣਾ ਹੁੰਦਾ, ਉਹੀ ਟਾਈਮ 'ਤੇ ਜਦੋਂ ਆਪਾਂ ਇਲਾਜ ਚਾਲੂ ਕਰਾ ਦਿੰਦੇ ਹਾਂ ਤਾਂ ਉਹ ਜਿਹੜਾ ਸਾਰਾ ਫਿਰ ਸੂਆ ਪਸ਼ੂ ਜਿਹੜਾ ਬਿਲਕੁਲ ਵੀ ਜਿਹੜਾ ਆਪਣੇ ਪੀਕ ਲੈਵਲ ਨੂੰ ਨਹੀਂ ਟੱਚ ਕਰਦਾ। ਇਸ ਕਰਕੇ ਜਿਹੜਾ ਆਪਣੇ ਠੀਕਰੀ ਨਸ਼ਾਦਰ ਜਿਹੜਾ ਆ, ਇਹ ਜਿਹੜਾ ਆਪਣੇ ਪਸ਼ੂ ਨੂੰ ਸੂਣ ਤੋਂ ਪੰਦਰਾਂ ਕੁ ਦਿਨ ਪਹਿਲਾਂ ਜਿਹੜਾ ਆਪਾਂ ਚਾਲੂ ਕਰ ਸਕਦੇ ਹਾਂ।
ਇੱਕ ਤਾਂ ਇਹ ਜਿਹੜੀ ਤੁਸੀਂ ਪਸ਼ੂ ਨੂੰ ਟਰਾਂਜੀਸ਼ਨ ਫੀਡ ਦਿੰਦੇ ਆ, ਉਹ ਤੁਹਾਡੇ ਪਸ਼ੂ ਦੀ ਜਿਹੜੀ ਟਰਾਂਜੀਸ਼ਨ ਫੀਡ ਜਿਹੜੀ ਦਿੰਦੇ ਆ, ਉਹ ਟਰਾਂਜੀਸ਼ਨ ਫੀਡ ਨੂੰ ਡੀਕੈਡ ਕਰ ਦਊਗਾ। ਜਿਹੜਾ ਪਸ਼ੂ ਦੇ ਅੰਦਰ ਆਪਣੇ ਅਨਾਈਨ ਅਤੇ ਕਟਾਈਨ ਆ ਬੈਲੈਂਸ ਰਹਿਣੇ ਚਾਹੀਦੇ ਆ, ਉਹ ਉਹਨਾਂ ਨੂੰ ਬੈਲੈਂਸ ਕਰੂਗਾ। ਕਿਉਂਕਿ ਜੇਕਰ ਉਹ ਬੈਲੈਂਸ ਦੇ ਵਿੱਚ ਰਹਿਣਗੇ, ਨਾ ਤੁਹਾਡੇ ਪਸ਼ੂ ਨੂੰ ਭਲੂਣ ਆਊਗੀ, ਨਾ ਭਲ ਪਊਗੀ ਉਹਨੂੰ, ਨਾ ਉਹਦੇ ਲੇਵੇ ਨੂੰ ਸੋਜ ਆਊਗੀ। ਠੀਕ ਹੈ ਜੀ। ਕਿਉਂਕਿ ਕਈ ਵਾਰੀ ਕੀ ਹੁੰਦਾ ਆ, ਆਪਾਂ ਇਹ ਵੀ ਦੇਖ ਸਕਦੇ ਹਾਂ, ਚੈੱਕ ਕਰ ਸਕਦੇ ਹਾਂ, ਜਦੋਂ ਸਾਡੇ ਪਸ਼ੂ ਦੇ ਸੂਣ ਨੂੰ ਦਸ ਜਾਂ ਪੰਦਰਾਂ ਦਿਨ ਰਹਿੰਦੇ ਆ, ਉਹਦੇ ਪਿਸ਼ਾਬ ਦਾ ਪੀ ਐਚ ਆਪਾਂ ਟੈਸਟ ਕਰ ਸਕਦੇ ਹਾਂ। ਕਿਉਂਕਿ ਜੇਕਰ ਪਸ਼ੂ ਦੇ ਪਿਸ਼ਾਬ ਦਾ ਪੀ ਐਚ ਛੇ ਪੁਆਇੰਟ ਦੋ ਤੋਂ ਸੱਤ ਪੁਆਇੰਟ ਤਿੰਨ ਤੱਕ ਆ ਤਾਂ ਬਿਲਕੁਲ ਨੋਰਮਲ ਆ। ਜੇ ਉਹ ਛੇ ਤੋਂ ਥੱਲੇ ਜਾਂਦਾ ਜਾਂ ਸੱਤ ਤੋਂ ਉੱਪਰ ਜਾਂਦਾ ਆ, ਆਪਾਂ ਸਮਝ ਸਕਦੇ ਹਾਂ ਵੀ ਸਾਡੇ ਪਸ਼ੂ ਦੇ ਜਿਹੜਾ ਲੇਵੇ ਨੂੰ ਅੱਗੇ ਜਾ ਕੇ ਚੰਗ ਜਿਹੜਾ ਸਵੈਲਿੰਗ ਆਊਗੀ, ਸੋਜ ਆਊਗੀ, ਕੋਈ ਨਾ ਕੋਈ ਵਿਕਾਰ ਲੇਵੇ ਦੇ ਵਿੱਚ ਆ ਜਾਊਗਾ। ਠੀਕ ਹੈ ਜੀ। ਇਸ ਕਰਕੇ ਵੀਰੋ, ਜੇਕਰ ਆਪਾਂ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੁੰਦੇ ਹਾਂ, ਫਿਰ ਸਾਨੂੰ ਜਿਹੜਾ ਆਪਣੇ ਪਸ਼ੂ ਨੂੰ ਸੂਣ ਤੋਂ ਇੱਕ ਮਹੀਨਾ ਜਿਹੜੀ ਆਪਾਂ ਚੰਗੀ ਰੇਖ ਦੇਖ ਕਰਨੀ ਹੁੰਦੀ ਆ, ਜਿਹੜੀ ਆਪਾਂ ਟਰਾਂਜੀਸ਼ਨ ਫੀਡ ਦੇਣੀ ਹੁੰਦੀ ਉਹ ਚੰਗੀ ਦੇਣੀ ਹੁੰਦੀ, ਅਤੇ ਉਹਦੇ ਪਸ਼ੂ ਦੇ ਜਿਹੜਾ ਆਪਣਾ ਡੀਕੈਡ ਆ ਉਹਨੂੰ ਜਿਹੜਾ ਉਹ ਬੈਲੈਂਸ ਆ ਅਨਾਈਨ ਅਤੇ ਕੰਟਾਈਨ ਦਾ, ਉਹਨੂੰ ਜਿਹੜਾ ਬੈਲੈਂਸ ਬਣਾ ਕੇ ਰੱਖਣਾ ਪੈਂਦਾ। ਕਿਉਂਕਿ ਇਹ ਜਦੋਂ ਫਿਰ ਬੈਲੈਂਸ ਵਿਗੜਦਾ ਆ, ਸਾਡੇ ਪਸ਼ੂ ਦੇ ਵਿੱਚ ਜਿਹੜਾ ਲੇਵੇ ਦੇ ਸੰਬੰਧੀ ਕੋਈ ਵੀ ਦਿੱਕਤਾਂ ਆਉਂਦੀਆਂ ਆ, ਜਾਂ ਆਪਣੇ ਲੇਵੇ ਨੂੰ ਪਸ਼ੂ ਦੇ ਨੂੰ ਸੋਜ ਆਉਂਦੀ ਆ, ਸਵੈਲਿੰਗ ਆਉਂਦੀ ਆ, ਪਸ਼ੂ ਨੂੰ ਭਲ ਪੈਂਦੀ ਆ, ਜਾਂ ਸੂਣ ਤੋਂ ਬਾਅਦ ਵਿੱਚ ਪਸ਼ੂ ਦੇ ਦੁੱਧ ਦੇ ਵਿੱਚੋਂ ਛਿੱਦੀਆਂ ਆਉਣ ਲੱਗ ਪੈਂਦੀਆਂ, ਥਣ ਸਖਤ ਹੋ ਜਾਂਦੇ ਆ, ਮਸਟੈਟਿਸ ਹੋ ਜਾਂਦੀ ਆ, ਇਹ ਸਾਰੀਆਂ ਦਿੱਕਤਾਂ ਵੀਰੋ ਉਦੋਂ ਜਨਮ ਲੈਂਦੀਆਂ। ਠੀਕ ਹੈ ਜੀ। ਆਪਾਂ ਅੱਗੇ ਵੀ ਵੀਡੀਓ ਦੇ ਵਿੱਚ ਦੱਸਦੇ ਹੁੰਦੇ ਆ ਵੀ ਪਸ਼ੂ ਦਾ ਸੂਣ ਦਾ ਟਰਾਂਜੀਸ਼ਨ ਪੀਰੀਅਡ ਅਤੇ ਸੂਣ ਤੋਂ ਇੱਕ ਮਹੀਨਾ ਬਾਅਦ 'ਚ ਜੇ ਆਪਾਂ ਇਹ ਪੂਰੀ ਗੌਰ ਆਪਣੇ ਪਸ਼ੂ ਦੀ ਕਰਦੇ ਹਾਂ ਤਾਂ ਕਦੀ ਵੀ ਆਪਣੇ ਪਸ਼ੂ ਕੋ ਆਪਾਂ ਧੋਖਾ ਨਹੀਂ ਖਾ ਸਕਦੇ। ਸਹੀ ਹੈ ਜੀ। ਇਸ ਕਰਕੇ ਜੇਕਰ ਤੁਸੀਂ ਆਪਣੇ ਪਸ਼ੂ ਨੂੰ ਠੀਕਰੀ ਨਸ਼ਾਦਰ ਦੇਣਾ ਆ, ਆਹ ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਆ, ਠੀਕਰੀ ਨਸ਼ਾਦਰ ਇਸ ਟਾਈਪ ਦਾ ਹੁੰਦਾ ਆ। ਇਹ ਵੱਡੇ ਜਿਹੜੇ ਪੱਥਰ ਰੂਪੀ ਜਿੱਦਾਂ ਪਾਰਟੀਕਲ ਹੁੰਦੇ ਆ, ਤੁਸੀਂ ਦੇਖ ਸਕਦੇ ਆ। ਕਿਉਂਕਿ ਇਹ ਜਿਹੜੇ ਤੁਹਾਨੂੰ ਜਾਂ ਤਾਂ ਪੰਸਾਰੀ ਦੇ ਕੋਲੋਂ ਜਾਂ ਜਿਹੜੀ ਤੁਹਾਡੇ ਲਾਗੇ ਕੋਈ ਵੱਡੀ ਕਰਿਆਨਾ ਸਟੋਰ ਹੁੰਦੀ ਆ ਉੱਥੋਂ ਮਿਲ ਜਾਣਗੇ। ਤਾਂ ਹੋਰ ਨਾ ਕੋਈ ਚੀਜ਼ ਚੱਕ ਕੇ ਲੈ ਆਇਓ। ਮੈਂ ਫੀ ਵੀਡੀਓ ਦੇ ਵਿੱਚ ਫੋਟੋਆਂ ਤਾਂ ਲਾਈਆਂ ਵੀ ਤੁਹਾਨੂੰ ਪ੍ਰੋਪਰ ਪਤਾ ਲੱਗ ਸਕੇ ਵੀ ਇਹ ਇਹਦੀ ਜਿਹੜੀ ਆਪਣੀ ਦੇਖਣ ਨੂੰ ਇੱਕ ਕਿੱਦਾਂ ਦਾ ਜਿਹੜਾ ਠੀਕਰੀ ਨਸ਼ਾਦਰ ਲੱਗਦਾ। ਠੀਕਰੀ ਇਹਨੂੰ ਤਾਂ ਕਹਿ ਦਿੰਦੇ ਆ ਵੀ ਇਹਦੇ ਵੱਡੇ ਵੱਡੇ ਜਿਹੜੇ ਪੱਥਰ ਰੂਪੀ ਪਾਰਟੀਕਲ ਇੱਦਾਂ ਦੇ ਹੁੰਦੇ ਆ। ਤਾਂ ਇਹ ਮੈਂ ਫੋਟੋਆਂ ਤਾਂ ਲਾਈਆਂ ਵੀਰੋ ਵੀ ਤੁਹਾਨੂੰ ਸਹੀ ਤਰ੍ਹਾਂ ਪਤਾ ਲੱਗ ਸਕੇ ਜਦੋਂ ਤੁਸੀਂ ਦੁਕਾਨ ਤੋਂ ਲੈਣ ਜਾਣਾ ਠੀਕਰੀ ਨਸ਼ਾਦਰ ਵੀ ਇਹ ਕਿਸ ਟਾਈਪ ਦਾ ਹੁੰਦਾ। ਇਹ ਵੱਡੇ ਵੱਡੇ ਪੀਸ ਇੱਦਾਂ ਦੇ ਹੁੰਦੇ ਆ ਠੀਕਰੀ ਵਰਗੇ। ਇਹ ਤੁਸੀਂ ਲਿਆਉਣੇ ਆ, ਲਿਆ ਕੇ ਇਹਨੂੰ ਕੁੱਟ ਪੀਸ ਕੇ ਇਹਦਾ ਚੂਰਨ ਬਣਾ ਕੇ ਰੱਖ ਲਿਓ। ਜਿਹੜੀ ਇਹਦੀ ਆਪਾਂ ਡੋਜ਼ ਦੇਣੀ ਆ, ਸੂਣ ਤੋਂ ਪੰਦਰਾਂ ਦਿਨ ਪਹਿਲਾਂ ਪਸ਼ੂ ਨੂੰ ਤੁਸੀਂ ਦੇ ਸਕਦੇ ਆ। ਸਿਰਫ ਇਹਦੀ ਡੋਜ਼ ਹੈਗੀ ਆ ਪੱਚੀ ਗ੍ਰਾਮ। ਕਈ ਵੀਰ ਬਹੁਤ ਪੈਂਤੀ, ਚਾਲੀ, ਪੰਜਾਹ ਪੰਜਾਹ ਗ੍ਰਾਮ ਤੱਕ ਇਹਦੀ ਡੋਜ਼ ਦੇ ਦਿੰਦੇ ਆ। ਡੋਜ਼ ਘੱਟ ਵੀ ਨਹੀਂ ਦੇਣੀ ਆਪਾਂ, ਅਤੇ ਘੱਟ ਜੇ ਦੇਵਾਂਗੇ ਤਾਂ ਵੀਹ ਗ੍ਰਾਮ ਤੱਕ ਦੇਵਾਂਗੇ। ਵੀਹ ਤੋਂ ਪੱਚੀ ਗ੍ਰਾਮ ਇਹਦੀ ਡੋਜ਼ ਬਹੁਤ ਹੁੰਦੀ। ਜੇਕਰ ਤੁਸੀਂ ਜ਼ਿਆਦਾ ਦਓਗੇ ਤਾਂ ਪਸ਼ੂ ਦੇ ਵਿੱਚ ਜਿਹੜਾ ਉਹ ਬੈਲੈਂਸ ਆ ਡੀ ਕੈਟ ਦਾ ਆਪਾਂ ਰੱਖਣਾ, ਅਨਾਈਨ ਅਤੇ ਕਟਾਈਨ ਨੂੰ ਜਿਹੜਾ ਬੈਲੈਂਸ 'ਚ ਬਣਾ ਕੇ ਰੱਖਣਾ, ਉਹ ਫਿਰ ਨਹੀਂ ਤਾਂ ਉਹ ਵੀ ਕਿਤੇ ਜਾ ਕੇ ਵਿਗੜ ਜਾਂਦਾ। ਸਹੀ ਹੈ ਜੀ। ਇਹਦੀ ਜਿਹੜੀ ਡੋਜ਼ ਤੁਸੀਂ ਆਪਣੇ ਪਸ਼ੂ ਨੂੰ ਦੇਣੀ ਆ, ਵੀਹ ਗ੍ਰਾਮ ਤੋਂ ਲੈ ਕੇ ਪੱਚੀ ਗ੍ਰਾਮ ਤੱਕ ਉਹਦੀ ਡੇਲੀ ਦੀ ਡਾਈਟ ਦੇ ਵਿੱਚ ਜਿਹੜੀ ਤੁਸੀਂ ਫੀਡ ਦਿੰਦੇ ਆ ਉਹ 'ਚ ਮਿਕਸ ਕਰਕੇ ਜਿਹੜੀ ਖਵਾ ਸਕਦੇ ਆ। ਜਦੋਂ ਤੁਹਾਡੇ ਪਸ਼ੂ ਦੇ ਸੂਣ ਦੇ ਪੰਦਰਾਂ ਕੁ ਦਿਨ ਰਹਿ ਗਏ, ਤੁਸੀਂ ਆਪਣੇ ਪਸ਼ੂ ਨੂੰ ਕਦੀ ਵੀ ਇਹਦੀ ਡੋਜ਼ ਵੱਧ ਨਹੀਂ ਦੇਣੀ, ਕਿਉਂਕਿ ਵੀਡੀਓ ਮੈਂ ਇਸੇ ਕਰਕੇ ਵੀਰੋ ਬਣਾਉਂਦਾ, ਜਿਹੜੇ ਵੀਰਾਂ ਦੇ ਸਵਾਲ ਸੀਗੇ ਮੈਂ ਵੀਡੀਓ ਬਣਾਈ ਆ। ਵੀਡੀਓ ਦੇ ਵਿੱਚ ਜਿੰਨੀ ਵੀ ਡੋਜ਼ ਮੈਂ ਦੱਸਦਾ ਹੁੰਦਾ ਉਨੀ ਵੀਰੋ ਰੱਖਿਆ ਕਰੋ, ਆਪਣੇ ਜ਼ਿਆਦਾ ਓਵਰਡੋਜ਼ ਨਾ ਕਰਿਆ ਕਰੋ ਵੀ ਉਹ ਜ਼ਿਆਦਾ ਦੇਵਾਂਗੇ ਸ਼ਾਇਦ ਸਾਡੇ ਪਸ਼ੂ ਨੂੰ ਸਵੈਲਿੰਗ ਨਾ ਆਊਗੀ, ਉਹਨੂੰ ਮਸਟਾਈਟਿਸ ਨਾ ਆਊਗੀ, ਹੈ ਨਾ? ਤਾਂ ਉਹਦੇ ਨਾਲ ਕਿਤੇ ਨਾ ਕਿਤੇ ਫਿਰ ਜਿਹੜਾ ਆਪਾਂ ਨੂੰ ਬੈਡ ਇਫੈਕਟ ਜਿਹੜੇ ਆਪਣੇ ਪਸ਼ੂ 'ਤੇ ਦੇਖਣ ਨੂੰ ਮਿਲ ਸਕਦੇ ਆ। ਡੋਜ਼ ਆਪਾਂ ਸਿਰਫ ਪੱਚੀ ਗ੍ਰਾਮ ਤੱਕ ਵੱਧ ਤੋਂ ਵੱਧ ਰੱਖਣੀ ਆ। ਪੱਚੀ ਤੋਂ ਤੀਹ ਨਹੀਂ ਖੜਨੀ, ਚਾਲੀ ਨਹੀਂ ਖੜਨੀ, ਪੰਜਾਹ ਨਹੀਂ ਖੜਨੀ, ਸਿਰਫ ਵੀਹ ਤੋਂ ਲੈ ਕੇ ਪੱਚੀ ਗ੍ਰਾਮ, ਪੱਚੀ ਗ੍ਰਾਮ ਤੱਕ ਲਾਸਟ। ਇਹ ਆਪਾਂ ਡੋਜ਼ ਜਿਹੜੀ ਆਪਣੇ ਪਸ਼ੂ ਨੂੰ ਡੇਲੀ ਦੀ ਡਾਈਟ ਦੇ ਵਿੱਚ ਫੀਡ 'ਚ ਮਿਕਸ ਕਰਕੇ ਦੇ ਸਕਦੇ ਹਾਂ। ਇਹਦੇ ਨਾਲ ਸਾਡੇ ਪਸ਼ੂ ਨੂੰ ਜਿਹੜੀ ਆਪਾਂ ਟਰਾਂਜੀਸ਼ਨ ਫੀਡ ਦਿੰਦੇ ਉਹ ਵੀ ਡੀਕੈਟ ਡੀਕੈਟ ਉਹਦਾ ਸਹੀ ਰਹੂਗਾ, ਤਾਂ ਜਿਹੜਾ ਪਸ਼ੂ ਦੇ ਅੰਦਰ ਅਨਾਈਨ ਅਤੇ ਕਟਾਈਨ ਆ ਉਹਦਾ ਬੈਲੈਂਸ ਵਧੀਆ ਬਣਿਆ ਰਹੂਗਾ। ਜੇਕਰ ਅਨਾਈਨ ਅਤੇ ਕਟਾਈਨ ਜਿਹੜੇ ਬੈਲੈਂਸ 'ਚ ਰਹਿਣਗੇ, ਉਹਦੇ ਨਾਲ ਪਸ਼ੂ ਨੂੰ ਨਾ ਤਾਂ ਭਲ ਭਲ ਪਊਗੀ, ਨਾ ਉਹਦੇ ਲੇਵੇ ਨੂੰ ਸੋਜ ਆਊਗੀ। ਸੂਣ ਤੋਂ ਬਾਅਦ ਵਿੱਚ ਪਸ਼ੂ ਨੂੰ ਕੋਈ ਵੀ ਥਣਾਂ ਦੀ ਜਿਹੜੀ ਬਿਮਾਰੀ ਨਹੀਂ ਲੱਗਦੀ। ਸੋ ਵੀਰੋ, ਇਹੀ ਮੈਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਸੀ। ਜੇ ਮੇਰੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਤੇ ਦੋਸਤਾਂ ਮਿੱਤਰਾਂ ਨਾਲ ਅੱਗੇ ਸ਼ੇਅਰ ਜ਼ਰੂਰ ਕਰਿਓ। ਮੈਂ ਆਹ ਜਿਹੜੀਆਂ ਫੋਟੋਆਂ ਉੱਪਰ ਲਾਈਆਂ ਸਕਰੀਨ ਤੇ ਠੀਕਰੀ ਨਸ਼ਾਦਰ ਦੀਆਂ, ਇਹ ਤੁਸੀਂ ਧਿਆਨ ਨਾਲ ਗੌਰ ਨਾਲ ਦੇਖ ਲਿਓ। ਜਦੋਂ ਵੀ ਤੁਸੀਂ ਦੁਕਾਨ ਤੇ ਜਾਣਾ, ਇਹ ਫੋਟੋ ਨਾ ਤੁਸੀਂ ਉਦੋਂ ਦੇਖ ਲਿਓ, ਇਹਦੇ ਨਾਲ ਮੈਚ ਕਰਦੀ ਤੁਹਾਨੂੰ ਪਤਾ ਲੱਗ ਜੂਗਾ ਵੀ ਇਹ ਠੀਕਰੀ ਨਸ਼ਾਦਰ ਆ, ਹੋਰ ਕੁਛ ਨਾ ਲੈ ਕੇ ਆਇਓ। ਸਹੀ ਹੈ ਜੀ। ਇਹੀ ਮੈਂ ਜਾਣਕਾਰੀ ਤੁਹਾਨੂੰ ਦੇਣੀ ਸੀਗੀ। ਜੇ ਵੀਡੀਓ ਪਹਿਲੀ ਵਾਰੀ ਵੀਰੋ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਬੈਲ ਔਨ ਕਰ ਲਿਓ, ਕਿਉਂਕਿ ਆਪਾਂ ਚੰਗੀਆਂ ਤੋਂ ਚੰਗੀਆਂ ਜਿਹੜੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਧੰਨਵਾਦ ਜੀ ਸਾਰਿਆਂ ਦਾ।